ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਪਿੰਡ ਮਲੂਕਾ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਜੀ ਤੇ ਤਹਿਸੀਲ ਭਗਤਾ ਰਹਿੰਦਾ ਇਹਨੂੰ, ਤਹਿਸੀਲ ਭਗਤਾ ਜੀ। ਜਿਹੜਾ ਪਿੰਡ ਆ ਦੋਸਤੋ, ਇਹ ਭਗਤਾ ਤੋਂ ਨਥਾਣਾ ਰੋਡ ਦੇ ਉੱਤੇ ਆ, ਕੋਠਾ ਗੁਰੂ ਕੇ ਤੋਂ ਸਾਈਡ ਤੇ ਰਹਿੰਦਾ, ਦੋ ਤਿੰਨ ਕਿਲੋਮੀਟਰ ਸਾਈਡ ਤੇ ਆਈ ਪਿੰਡ ਇਹ।
ਕੰਨਿਆ ਸਕੂਲ ਦੇ ਨੇੜੇ।
ਕੰਨਿਆ ਸਕੂਲ ਕੋਲੇ ਬਾਈ ਦਾ ਘਰ ਆ। ਅੱਜ ਦੀ ਵੀਡੀਓ ਵਿੱਚ ਇੱਕ ਨਗ ਸੇਲ ਆ। ਇਹਦੀ ਡਿਟੇਲ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਕਰਾਂਗੇ, ਕਈ ਵੀਰ ਮੈਨੂੰ ਫੇਰ ਫੋਨ ਲਾਉਂਦੇ ਆ ਵੀ ਬਾਈ ਤੁਹਾਡੇ ਕੋਲੇ ਨਗ ਵਿਕਾਊ ਆ। ਮੇਰੇ ਕੋਲੇ ਕੋਈ ਵੀ ਜਾਨਵਰ ਵਿਕਾਊ ਨਹੀਂ ਹਜੇ ਵੀਰ ਫਿਲਹਾਲ। ਜਿਹੜਾ ਵੀ ਨਗ ਵਿਕਾਊ ਹੁੰਦਾ ਬਾਈ ਕੋਲੇ ਹੁੰਦਾ। ਜਿਹੜਾ ਮੇਰਾ ਕੰਮ ਆ ਵੀਡੀਓ ਬਣਾਉਣਾ, ਕਿਰਪਾ ਕਰਕੇ ਤੁਸੀਂ ਮੈਨੂੰ ਵੀਡੀਓ ਬਣਾਉਣ ਲਈ ਫੋਨ ਲਾ ਲਿਆ ਕਰੋ। ਅੱਜ ਦੀ ਵੀਡੀਓ ਵਿੱਚ ਇੱਕ ਗਾਂ ਏ, ਸੂਈ ਸਵਾਈ ਗਾਂ ਏ, ਮਗਰ ਬੱਚਾ ਏ। ਸਾਰੀ ਡਿਟੇਲ ਦੱਸਦੇ ਆ, ਜਾਣਕਾਰੀ ਲੈਂਦੇ ਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰਪਾਲ ਕੌਰ।
ਪਿੰਡ ਜੀ?
ਮਲੂਕਾ ਜੀ।
ਤਹਿਸੀਲ ਭਗਤਾ, ਜ਼ਿਲ੍ਹਾ ਬਠਿੰਡਾ।
ਭਗਤਾ, ਬਠਿੰਡਾ।
ਠੀਕ ਹੈ ਜੀ। ਇਹਨਾਂ ਦਾ ਮੋਬਾਈਲ ਨੰਬਰ ਹੀ ਮੈਂ ਹੀ ਬੋਲ ਦਿੰਦਾ ਹੈਗਾ, ਕਿਉਂਕਿ ਇਹ ਮੋਬਾਈਲ ਨੰਬਰ ਇਹਨਾਂ ਨੂੰ ਚੇਤੇ ਨਹੀਂ ਇੰਨਾ। ਅਠਾਨਵੇਂ ਸੱਤ ਸੌ ਬਾਈ ਇਕਿਆਸੀ ਛੇ ਗਿਆਰਾਂ, ਅਠਾਨਵੇਂ ਸੱਤ ਬਾਈ ਇਕਿਆਸੀ ਛੇ ਗਿਆਰਾਂ। ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ ਜੀ। ਇਹ ਜਿਹੜੀ ਇੱਕ ਨੰਬਰ ਵੈੜ ਦੀ ਜਾਣਕਾਰੀ ਦਿਓ ਜੀ, ਕੀ ਡਿਟੇਲ ਆ, ਕਿੰਨਵਾਂ ਸੂਆ ਹੈ?
ਦੂਜਾ ਸੂਆ ਹੈ ਵੀਰੇ।
ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਛੇ
ਛੇ ਸੱਤ ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਤਿਆਰ ਹੈ ਇਸ ਵਕਤ?
ਉੱਨੀ ਲੀਟਰ।
ਉੱਨੀ ਲੀਟਰ ਤਿਆਰ ਆ, ਮਤਲਬ ਉੱਨੀ ਲੀਟਰ ਆ ਦੋਸਤੋ, ਉੱਨੀ ਕਿਲੋ ਨਹੀਂ।
ਹਾਂ ਹਾਂ ਕਿਲੋ।
ਠੀਕ ਹੈ ਜੀ। ਲੀਟਰ ਲੀਟਰਾਂ ਚ ਮਿਣ ਕੇ ਲੈ ਸਕਦੇ ਹੋ ਉੱਨੀ ਕਿਲੋ। ਕੋਈ ਵੀ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ, ਤਸੱਲੀ ਕਰ ਸਕਦਾ?
ਹਾਂਜੀ ਹਾਂਜੀ, ਕਰ ਸਕਦੇ।
ਠੀਕ ਹੈ ਜੀ। ਕੱਦ ਕਾਠ ਬਹੁਤ ਸੋਹਣਾ ਵੈੜ ਦਾ, ਤੋਰ ਕੇ ਦਿਖਾਓ ਮੜੀ ਨੂੰ। ਦੇਖ ਸਕਦੇ ਹੋ ਦੋਸਤੋ, ਦੂਜਾ ਸੂਆ, ਸੂਈ ਸਵਾਈ ਵੈੜ ਆ, ਪੰਜ ਸੱਤ ਦਿਨ ਹੋ ਗਏ ਸੂਈ ਨੂੰ, ਦੰਦਾਂ ਤੋਂ ਚੌਗੀ ਆ ਜੀ। ਦੇਖ ਸਕਦੇ ਹੋ ਕੱਦ ਕਾਠ ਸੋਹਣਾ ਹੈਗਾ, ਤੋਰ ਕੇ ਦਿਖਾ ਦਿਓ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੁਪਹਿਰ ਕੁ ਦਾ, ਦੁਪਹਿਰ ਢਲ ਚੁੱਕੀ ਹੈ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾਵਾਂਗੇ। ਮੋੜ ਲਿਓ ਜੀ, ਮੋੜ ਲਿਓ, ਮੋੜ ਲਿਓ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੇਖ ਸਕਦੇ ਹੋ ਤਿੰਨ ਵੱਜ ਕੇ ਬਿਆਲੀ ਮਿੰਟ ਹੋ ਚੁੱਕੇ ਆ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਹਵਾਨੇ ਦੀ। ਦੇਖ ਸਕਦੇ ਹੋ ਕੱਦ ਕਾਠ ਸੋਹਣਾ ਹੈਗਾ, ਕੱਦ ਕਾਠ ਫੁੱਲ ਹੀ ਆ, ਤੁਸੀਂ ਦੇਖ ਸਕਦੇ ਹੋ ਵੱਡੇ ਕੱਦ ਕਾਠ ਦੀ ਵਹਿੜ ਆ। ਉਸ ਹਿਸਾਬ ਨਾਲ ਥਣ ਹਵਾਨਾ ਦਿਖਾਵਾਂਗੇ ਨੇੜੇ ਤੋਂ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੈਮਰੇ ਤੋਂ ਥੋੜਾ ਜਿਹਾ ਡਰਦੀ ਆ। ਹਵਾਨਾ ਤੇ ਤੁਹਾਨੂੰ ਵੇਨਸ ਵੀ ਦਿਖ ਜਾਣਗੀਆਂ ਬਰੀਕ ਬਰੀਕ, ਦੇਖ ਸਕਦੇ ਹੋ ਦੂਰੋਂ। ਕੈਮਰੇ ਥੋੜਾ ਜਿਹਾ ਜਾਨਵਰ ਡਰ ਜਾਂਦਾ ਹੈਗਾ। ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਕਰਿਓ, ਕਿਉਂਕਿ ਕੱਦ ਕਾਠ 'ਚ ਜਾਨਵਰ ਵੱਡਾ ਹੈ ਫੁੱਲ, ਕਿਉਂਕਿ ਵੱਡੇ ਕੱਦ ਕਾਠ ਵਾਲੇ ਦਾ ਹਵਾਨਾ ਥੋੜਾ ਜਿਹਾ ਦਿਖਦਾ ਘੱਟ ਹੁੰਦਾ ਹੈਗਾ। ਕੱਦ ਕਾਠ ਬਹੁਤ ਸੋਹਣਾ, ਬਲੈਕ ਕਲਰ ਦੀ ਵਹਿੜ ਆ, ਦੂਜਾ ਸੂਆ, ਦੰਦਾਂ ਤੋਂ ਚਾਰ ਦੰਦ ਆ ਮੂੰਹ ਤੋਂ, ਸੂਈ ਸਵਾਈ ਵਹਿੜ। ਬੱਚਾ ਵਿਖਾਵਾਂਗੇ, ਬੱਚਾ ਵੱਛੀ ਆ, ਦੇਖ ਸਕਦੇ ਹੋ ਵੱਛੀ ਬਹੁਤ ਸੁਨੱਖੀ ਆ। ਇਹ ਆਇਰ ਸ਼ਹਿਰ ਚ ਪੈਂਦੀ ਥੋੜੀ ਜੀ। ਠੀਕ ਹੈ ਜੀ। ਇਹ ਦੇਖ ਸਕਦੇ ਹੋ ਬੱਚਾ ਆਇਰ ਸ਼ਹਿਰ ਚ ਪੈਂਦੀ ਆ। ਇਹਦਾ ਪ੍ਰਾਈਸ ਦੱਸੋ ਜੀ, ਮੁੱਲ ਕੀ ਰੱਖਿਆ ਹੋਇਆ?
ਪਚਾਨਵੇਂ ਹਜ਼ਾਰ ਰੁਪਈਆ ਪ੍ਰਾਈਸ ਆ ਜੀ, ਕੋਈ ਫਿਕਸ ਮੁੱਲ ਨਹੀਂ ਹੈਗਾ, ਇਹਦੇ ਵਿੱਚ ਮਾਣ ਤਾਣ ਹੋ ਜਾਊਗਾ। ਹਾਂਜੀ, ਮਾਣ ਤਾਣ ਹੋ ਜਾਊਗਾ, ਕੋਈ ਫਿਕਸ ਪ੍ਰਾਈਸ ਨਹੀਂਗਾ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਵੈੜ, ਇਹਨਾਂ ਨਾਲ ਸੰਪਰਕ ਕਰ ਸਕਦਾ, ਆ ਕੇ ਤਸੱਲੀ ਕਰਕੇ ਕਹਿੰਦੇ ਵੀ ਦੋ ਟਾਈਮ ਤਿੰਨ ਟਾਈਮ ਚਵਾਈ ਕਰੋ, ਜਿੰਨਾ ਦੁੱਧ ਦੱਸਿਆ ਉਨਾ ਹੀ ਨਿਕਲੂਗਾ। ਦੁੱਧ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਵੀ ਦੁੱਧ ਉੱਨੀ ਲੀਟਰ ਆ, ਲੀਟਰ ਆ ਨਾ ਕਿ ਕਿਲੋ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੈਮਰੇ ਤੋਂ ਥੋੜਾ ਉੱਪਰਾ ਕਰਦੀ ਹੈ, ਕੋਸ਼ਿਸ਼ ਕਰਾਂਗੇ ਨੇੜੇ ਤੋਂ ਦਿਖਾਉਣ ਦੀ। ਥਣ ਵੰਨ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ। ਦੁਪਹਿਰ ਢਲੀ ਹੋਈ ਆ, ਅਜੇ ਸ਼ਾਮ ਦੀ ਚਵਾਈ 'ਚ ਸਮਾਂ ਵੀ ਬਾਕੀ ਆ। ਕੱਦ ਕਾਠ ਸੋਹਣਾ ਵੈੜ ਦਾ। ਅੱਜ ਦੀ ਵੀਡੀਓ ਵਿੱਚ ਇੱਕ ਨਗ ਵਿਕਾਊ ਆ, ਪਿੱਛੇ ਤੋਂ ਵਿਖਾਵਾਂਗੇ ਹਵਾਨਾ, ਥੋੜਾ ਕੈਮਰੇ ਤੋਂ ਡਰਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਦੱਸੋ ਵੀਡੀਓ ਦੀ ਕਿੱਦਾਂ ਲੱਗੀ। ਧੰਨਵਾਦ ਦੋਸਤੋ।